ਚਿਟਾ ਪੀ ਕੇ ਕਦੇ دیਵਾਨ ਨਹੀਂ ਲੱਗਦਾ ਹੁੰਦਾ ਚਿਟਾ ਪੀ ਕੇ ਗੱਡੀਆਂ ਨਹੀਂ ਚੱਲਦੀਆਂ ਚਿਟਾ ਪੀਣ ਵਾਲਾ ਤਾਂ ਉਹਦੀ ਤੌਰ ਤੋਂ ਹੀ ਪਰਖ ਹੋ ਜਾਂਦੀ ਹੈ ਮੈਂ ਸੰਗਤ ਨੂੰ ਰੱਬ ਰੂਪ ਜਾਣ ਕੇ ਆਪ ਹੀ ਬੇਨਤੀ ਕੀਤੀ ਹੈ ਵੀ ਜਦੋਂ ਮੈਨੂੰ ਫੇਸ਼ੀਅਲ ਪੈਰਾਲਾਈਸ ਹੋਇਆ ਸੀ ਤੇ ਉਸ ਵੇਲੇ ਮੈਨੂੰ 4-5 ਮਹੀਨੇ ਫੀਮ ਗਿਆ ਸੀਗਾ ਵੇ ਤੁਸੀਂ ਥੋੜੀ ਜੀ ਫੀਮ ਲੈ ਲਿਆ ਕਰੋ ਕਿਉਂਕਿ ਜਦੋਂ ਲਖਵਾ ਮਾਰ ਜਾਂਦਾ ਹੈ ਅਦਰੰਗ ਦਾ ਦੌਰਾ ਹੀ ਹੁੰਦਾ ਉਹ ਤੇ ਫੀਮ ਪਿੰਡਾਂ ਦੇ ਵਿੱਚ ਸਾਰੇ ਜਾਣੇ ਉਹਨੂੰ ਪ੍ਰੈਫਰੈਂਸ ਕਰਦੇ ਆ ਤਾਂ ਮੈਂ ਸੰਗਤ ਨੂੰ ਜੋ ਦੱਸਿਆ ਬਿਲਕੁਲ ਸੱਚ ਦੱਸਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇਰੀ ਸਾਧ ਸੰਗਤ ਜੀ ਜੋ ਪਿਛਲੇ ਦਿਨੀ ਦਾਸ ਦੇ ਉੱਪਰ ਜੱਸਾ ਸਿੰਘ ਮਾਚੀਵਾੜੇ ਪਿੰਡ ਤੋਂ ਫਿਰੋਜ਼ਪੁਰ ਵਿੱਚੋਂ ਕਿਸੇ ਨੇ ਭਾਈ ਹਰਪ੍ਰੀਤ ਸਿੰਘ ਮਖੂ ਦੇ ਚੈਨਲ ਤੇ ਹਰਪ੍ਰੀਤ ਸਿੰਘ ਮਖੂ ਨਾਲ ਕੁਝ ਗੱਲਾਂ ਕੀਤੀਆਂ ਤੇ ਮੇਰੇ ਤੇ ਕੁਝ આરોਪ ਲਾਏ ਕਿ ਚਿੱਟਾ ਪੀ ਕੇ ਰੱਜੇ ਹੋਏ ਸੀ ਤੇ ਐਕਸੀਡੈਂਟ ਹੋਇਆ ਬਾਬਾ ਜੀ ਗੱਡੀ ਚਲਾਉਂਦੇ ਸੀ ਭਾਈ ਸਾਹਿਬ ਤੋ ਦਾਸ ਉਹਨਾਂ ਦੋਸ਼ਾਂ ਨੂੰ ਮੁੱਢੋਂ ਨਕਾਰਦਾ ਤੇ ਇਹ ਸਾਰੀ ਸੰਗਤ ਤਖਾਨਵਦ ਵੀ ਹੈ ਜੋ ਡੇਲੀ ਸਾਡੇ ਕੋਲ ਇੱਥੇ ਆਉਣ ਵਾਲੇ ਆ ਕੋਈ ਸਵੇਰੇ ਹਾਜ਼ਰੀ ਭਰਦਾ ਕੋਈ ਸ਼ਾਮ ਨੂੰ ਹਾਜ਼ਰੀ ਭਰਦਾ ਗੁਰੂ ਘਰ ਦੇ ਵਿੱਚ 2005 ਤੋਂ ਮੈਂ ਤਖਾਨਵਦ ਆਇਆ ਨਾਨਕਸਰ ਤੋਂ ਕਥਾ ਕੀਰਤਨ ਸਿੱਖ ਕੇ ਆਪਣੀ ਮਿਹਨਤ ਸਤਿਗੁਰੂ ਦੀ ਕਿਰਪਾ ਨਾਲ ਬਹੁਤ ਸੁੰਦਰ ਸਥਾਨ ਬਣਿਆ ਹੈ ਆਪ ਜੀ ਕਰੇ ਦਰਸ਼ਨ ਕਰਨ ਆਇਓ ਸੰਗ੍ਰਾਂਤ ਤੇ ਦੀਵਾਨ ਸਾਹਿਬ ਦੇ ਔਰ ਦਾਸ ਨੇ ਤਕਰੀਬਨ 98 ਤੋਂ ਕੀਰਤਨ ਸ਼ੁਰੂ ਕੀਤਾ ਹੈ ਤੇ ਆਪ ਸਾਹ ਬਲਾਲੋ ਵੀ ਕਿੰਨੇ ਸਾਲ ਬਣ ਜਾਂਦੇ ਅੱਜ 24 ਤਾਂ ਇਹ ਹੋ ਗਏ ਤੇ 26 ਸਾਲਾਂ ਤੋਂ ਮੈਂ ਦੀਵਾਨ ਲਾ ਰਿਹਾ ਔਰ ਅਮਰ ਸੰਚਾਰ ਵਾਸਤੇ ਸੰਗਤ ਨੂੰ ਪ੍ਰੇਰ ਰਿਹਾ ਔਰ ਜਿੰਨਾ ਸਭ ਪ੍ਰਾਣੀਆਂ ਨੇ ਕਥਾ ਕੀਰਤਨ ਪ੍ਰੇਰਣਾ ਤੋਂ ਅਮਰਿਸ਼ਕਿਆ ਉਹਨਾਂ ਦੀ ਗਿਣਤੀ 1 ਲੱਖ ਤੋਂ ਜ਼ਿਆਦਾ ਹੈ ਮੇਰੇ ਕੋਲੇ ਉਹ ਸਾਰੀ ਲਿਸਟ ਤਿਆਰ ਹੈ ਤੋਂ ਸਾਥ ਸੰਗਤ ਬੇਨਤੀ ਹੈ ਚਿੱਟਾ ਪੀ ਕੇ ਕਦੇ دیਵਾਨ ਨਹੀਂ ਲੱਗਦਾ ਹੁੰਦਾ ਚਿੱਟਾ ਪੀ ਕੇ ਗੱਡੀਆਂ ਨਹੀਂ ਚੱਲਦੀਆਂ ਚਿੱਟਾ ਪੀਣ ਵਾਲਾ ਤਾਂ ਉਹਦੀ ਤੌਰ ਤੋਂ ਹੀ ਪਰਖ ਹੋ ਜਾਂਦੀ ਹੈ ਮੈਂ ਸੰਗਤ ਨੂੰ ਰੱਬ ਰੂਪ ਜਾਣ ਕੇ ਆਪ ਹੀ ਬੇਨਤੀ ਕੀਤੀ ਹੈ ਵੀ ਜਦੋਂ ਮੈਨੂੰ ਫੇਸ਼ੀਅਲ ਪੈਰਾਲਾਈਜ਼ ਹੋਇਆ ਸੀ ਤੇ ਉਸ ਵੇਲੇ ਮੈਨੂੰ 4-5 ਮਹੀਨੇ ਫੀਮ ਗਿਆ ਸੀਗਾ ਵੀ ਤੁਸੀਂ ਥੋੜੀ ਜੀ ਫੀਮ ਲੈ ਲਿਆ ਕਰੋ ਕਿਉਂਕਿ ਜਦੋਂ ਲਕਵਾ ਮਾਰ ਜਾਂਦਾ ਹੈ ਅਦਰੰਗ ਦਾ ਦੌਰਾ ਹੀ ਹੁੰਦਾ ਉਹ ਤੇ ਫੀਮ ਪਿੰਡਾਂ ਦੇ ਵਿੱਚ ਸਾਰੇ ਜਾਣੇ ਉਹਨੂੰ ਪ੍ਰੇਫਰੈਂਸ ਕਰਦੇ ਆ ਤਾਂ ਮੈਂ ਸੰਗਤ ਨੂੰ ਜੋ ਦੱਸਿਆ ਬਿਲਕੁਲ ਸੱਚ ਦੱਸਿਆ ਦੂਸਰੀ ਬੇਨਤੀ ਹੈ ਵੀ ਇਹ ਗੁਰਮੁਖ ਪਿਆਰੇ ਡਾਕਟਰ ਦਰਸ਼ਨ ਸਿੰਘ ਮੇਰੇ ਫੈਮਿਲੀ ਡਾਕਟਰ ਹੈ ਰਜਾਣਾ ਸੂਰੀ ਅਮਰਤਵ ਦੇ ਹੁਕਮਨਾਮੇ ਦੀ ਸੇਵਾ ਕਰਦੇ ਇਹਨਾਂ ਨੂੰ ਅੱਜ ਤਕਰੀਬਨ 2005 ਤੋਂ ਲੈ ਕੇ 24 ਆ ਗਿਆ 19 ਸਾਲ ਹੋ ਗਏ ਬਗੈਰ ਨਰ ਦਾ ਪਾਈ ਤੇ ਹਰਜਿੰਦਰ ਸਿੰਘ ਜਿੰਦੂ ਹੈ ਸਾਡੇ ਨਾਲ ਜ਼ਵਾਨਾਂ ਚ ਵੀ ਨਾਲ ਹੁੰਦਾ ਹੈ ਤੇ ਸਵੇਰੇ ਸ਼ਾਮ ਸਾਡੇ ਕੋਲੇ ਹਾਜ਼ਰੀ ਪਰਦਾ ਤੇ ਸਾਰੀ ਸਾਰੀ ਰਾਤ ਵੀ ਸਾਡੇ ਕੋਲ ਰਹਿੰਦਾ ਇੱਥੇ ਭਾਈ ਗੁਰਪ੍ਰੀਤ ਸਿੰਘ ਤਖਾਨਵਦ ਤੋਂ ਰਾਜਾ ਸਿੱਧੂ ਜੀ ਹਨ ਤਖਾਨਵਦ ਤੋਂ ਡਾਕਟਰ ਗੁਰਦਰਸ਼ਨ ਸਿੰਘ ਤਖਾਨਵਦ ਤੋਂ ਸਰਦਾਰ ਸੰਗਤ ਸਿੰਘ ਜੀ ਤਖਾਨਵਦ ਤੋਂ ਭਾਈ ਗੁਰਮੀਤ ਸਿੰਘ ਨਾਲੇ ਤਾਂ ਇਹ ਟੀਚਰ ਹੈ ਤੇ ਨਾਲੇ ਇੱਥੇ ਕੀਰਤਨ ਕਰਦੇ ਆ ਔਰ ਉਸ ਮਾਲਕ ਦੀ ਕਿਰਪਾ ਦੁਆਰਾ ਪਹਿਲਾ ਹੈ ਕਲੀਨ ਸ਼ੇਵ ਹੁੰਦੇ ਸੀ ਤੇ ਅੱਜ ਮਹਾਨ ਕੀਰਤਨੀਏ ਵੀ ਹੈ ਪੰਖ ਦੇ ਇੱਥੇ ਸਭ ਕੋ ਜਿਨਾਂ ਨੇ ਸਿੱਖਿਆ ਪੜਿਆ ਭਾਈ ਗੁਰਪ੍ਰੀਤ ਸਿੰਘ ਜੀ ਹੈ ਗੁਰਪ੍ਰੀਮ ਸਿੰਘ ਜੀ ਉਹ ਪਰਿਵਾਰ ਮੋਢੋਂ ਜੁੜਿਆ ਹੋਇਆ ਹੈ ਇਸ ਘਰ ਦੇ ਨਾਲ ਭਾਈ ਬੱਲੀ ਜੀ ਇਹ ਮੇਰੇ ਭਰਾ ਬਹੁਤ ਗੁਰਮੁਖ ਪਿਆਰਾ ਹੈ ਮੇਰਾ ਛੋਟਾ ਵੀਰ ਤਖਾਨ ਵੱਤੋਂ ਹੈ ਤੇ ਧੋਨੀ ਵੀਰ ਉਹਨੂੰ ਅਸੀਂ ਪਿਆਰ ਨਾਲ ਧੋਨੀ ਕਹਿੰਦੇ ਆ ਤੇ ਇਹ ਕਲੱਬਾਂ ਦਾ ਪ੍ਰਧਾਨ ਤੋ ਬਾਬਾ ਦੀਪ ਸਿੰਘ ਜੀ ਸ਼ਹੀਦ ਇੰਟਰਨੈਸ਼ਨਲ ਕਲੱਬ ਦਾ ਬਜ਼ਾਹੇ ਬੁੱਕ ਸੇਵਾਦਾਰ ਜੇ ਦਾਸ ਚਾਵੇ ਤੇ ਸਾਰਾ ਤਖਾਨ ਵੱਧ ਮੈਂ ਇੱਥੇ ਖੜਾ ਸਕਦਾ ਪੰਜ ਸੱਤ ਜਣਿਆਂ ਨੂੰ ਛੱਡ ਕੇ ਤੇ ਸਾਰੀਆਂ ਤਖਾਨਵਦੀਆਂ ਭੈਣਾਂ ਬੀਬੀਆਂ ਬੱਚੀਆਂ ਤੇ ਬੱਚੇ ਸਾਰੇ ਮੈਂ ਖੜਾ ਸਕਦਾ ਪਰ ਨਹੀਂ ਇਹ ਡੇਲੀ ਆਉਣ ਵਾਲੇ ਜਿਹੜੇ ਸਵੇਰੇ ਸ਼ਾਮ ਆਉਂਦੇ ਆ ਤੁਸੀਂ ਇਹਨਾਂ ਨੂੰ ਪੁੱਛੋ ਵੀ ਮੈਂ ਕਦੇ ਚਿੱਟਾ ਪੀਤਾ ਜਦ ਮੈਂ ਗੱਡੀ ਚਲਾ ਰਿਆ ਸੀ ਜਦੋਂ ਐਕਸੀਡੈਂਟ ਹੋਇਆ ਕਿ ਸਾਡਾ ਡਰਾਈਵਰ ਚਲਾ ਰਿਆ ਸੀ ਤੇ ਡਰਾਈਵਰ ਦੇ ਉੱਤੇ ਕੇਸ ਵੀ ਚੱਲਿਆ ਪਰਚਾ ਵੀ ਹੋਇਆ ਉਹ ਸਾਰੇ ਸਬੂਤ ਅਸੀਂ ਕਢਾ ਰਹੇ ਆ ਤੇ ਜਿਨੇ ਮੇਰੇ ਤੇ આરોਪ ਲਾਏ ਆ ਚਿੱਟਾ ਪੇਂਡ ਦੇ ਜਾਂ ਤਾਂ ਉਹ ਸਬੂਤ ਕਰੇ ਨਹੀਂ ਤਾਂ ਫਿਰ ਮਾਨਹਾਨੀ ਦਾ ਪਰਚਾ ਉਹਦੇ ਕੋਲ ਇੱਕ ਦੋ ਦਿਨਾਂ ਦੇ ਵਿੱਚ ਨੋਟਿਸ ਪਹੁੰਚ ਜਾਣਾ ਤੇ ਘੱਟੋ ਘੱਟ ਨਹੀਂ ਤਾਂ 2 ਕਰੋੜ ਤੋਂ ਵੱਧ ਵਕੀਲਾ ਨਾਲ ਸਲਾਹ ਹੋਈ ਹੈ ਵੀ ਉਹ ਤੇ ਅਸੀਂ ਮਾਨ ਹਾਨੀ ਦਾ ਪਰਚਾ ਕਰਾ ਰਹੇ ਆ ਤੇ ਉਹ ਸਮਝ ਜੇ ਕਿਉਂਕਿ ਉਹਦਾ ਸਾਰਾ ਪਰਿਵਾਰ ਜਿਹਨੇ ਮੇਰੇ ਤੇ ਰੋਪ ਲਾਇਆ ਹੈ ਨਾ ਉਹਦਾ ਪਿਤਾ ਕੱਲ ਬਜ਼ੁਰਗ ਇਥੇ ਰੋਂਦਾ ਗਿਆ ਭਾਈ ਮਖੂ ਜੀ ਦੇ ਚੈਨਲ ਤੇ ਇੰਟਰਵਿਊ ਵੀ ਹੋਈ ਆ ਤੁਹਾਡੇ ਕੋਲ ਉਹ ਵੀ ਪਹੁੰਚ ਜਾਣੀ ਆ ਉਸ ਪਿੰਡ ਦੇ ਸਾਰੇ ਪਤਵੰਤੇ ਸੱਜਣ ਜਿਨ੍ਹਾਂ ਨੇ ਦਾਸ ਤੋਂ ਕੀਰਤਨ ਸੁਣ ਸੁਣ ਕੇ ਦੀਵਾਨ ਸੁਣ ਸੁਣ ਕੇ ਇੰਟਰਵਿਊ 'ਚ ਦੱਸਿਆ ਅਸੀਂ ਅਮਰ ਸ਼ਕਿਆ ਗੁਰੂ ਵਾਲੇ ਬਣੇ ਆ ਇਹਨਾਂ ਦੀ ਪ੍ਰੇਰਣਾ ਨਾਲ ਤੋ ਸੰਗਤ ਜੀ ਦਾਸ ਤੁਹਾਨੂੰ ਰੱਬ ਰੂਪ ਜਾਣਦਾ ਤੇ ਆ ਹੁਣ ਇਹਨਾਂ ਤੋਂ ਸੁਣ ਲੋ ਭਾਈ ਹਰਜਿੰਦਰ ਸਿੰਘ ਜੀ ਜਿੰਦੂ ਵੀਰ ਜੀ ਬੋਲਣਗੇ ਕੁਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਰਵਿੰਦਰ ਸਿੰਘ ਜੀ ਜਿਨ੍ਹਾਂ ਨੂੰ ਆਪਾਂ ਬਾਬਾ ਜونی ਜੀ ਕਰਕੇ ਜਾਣਦੇ ਆ ਅਸੀਂ ਸ਼ੁਰੂ ਤੋਂ ਜਦੋਂ ਤੇ ਬਾਬਾ ਜੀ 2005 ਵਿੱਚ ਸਾਡੇ ਪਿੰਡ ਵਿੱਚ ਆਏ ਨੇ ਤੇ ਦਾਸ ਦੀ ਉਦੋਂ ਦਾੜ੍ਹੀ ਵੀ ਕੱਟੀ ਹੁੰਦੀ ਸੀਗੀ ਸੋ ਇਹਨਾਂ ਦੀ ਪ੍ਰੇਰਣਾ ਸਦਕਾ ਅਸੀਂ ਸਾਧੂ ਸੂਰਤ ਸਿੱਖ ਬਣੇ ਆ ਤੇ ਬਾਬਾ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਾਲਾ ਜੀਵਣਾ ਹਾਂਜੀ ਗੁਰਪ੍ਰਸਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਸਾਡੇ ਪਰਿਵਾਰਕ ਮੈਂਬਰਾਂ ਕੋਈ ਰਹਿੰਦੇ ਆ ਸਾਡੇ ਨਾਲ ਇਹ ਜੀ ਕੋਈ ਗੱਲ ਅਸੀਂ ਕਦੇ ਸੁਣੀ ਨਹੀਂ ਬਾਕੀ ਚਟਾ ਜਗੜਾ ਤਾਂ ਉਠਦਾ ਹੀ 11 ਵਜੇ ਦਾ 2:30 ਵਜੇ ਗੁੰਜਾ ਮਾਰਨ ਜਾਂ 8 ਦੇ ਵਿੱਚ ਹਰ ਰੋਜ਼ ਇਹਨਾਂ ਦਾ ਦੇਖੀਦਾ ਕੀਰਤਨ ਸੁਣੀਦਾ ਇਹ ਜੀ ਕੋਈ ਗੱਲ ਨਹੀਂ ਅਸੀਂ ਅਗਰੇ ਦੇਖੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਰਵਿੰਦਰ ਸਿੰਘ ਜੀ ਜੋਨੀ ਸਾਡੇ ਹਰਮਨ ਪਿਆਰੇ ਬਾਬਾ ਜੀ ਹਨ ਅਸੀਂ ਇਹਨਾਂ ਨਾਲ ਮੋੜ ਤੋਂ ਜੁੜੇ ਹੋਏ ਆਂ ਜਦੋਂ ਵੀ ਸਾਡੇ ਪਿੰਡ ਵਿੱਚ ਆਏ ਇਹ ਬਹੁਤ ਵਧੀਆ ਨੇਕ ਇਨਸਾਨ ਹਨ ਹਰ ਇੱਕ ਨੂੰ ਵਧੀਆ-ਵਧੀਆ ਮਿਲਦੇ ਆ ਨਾ ਕੋਈ ਨਸ਼ਾ ਨਹੀਂ ਕਰਦੇ ਸਿਰਫ ਨਾਮ ਦਾ ਰਸ ਚੜਿਆ ਰਹਿੰਦਾ ਇਹਨਾਂ ਨੂੰ ਪਹਿਣ ਪੁਰਾਤ ਕੀਰਤਨ ਕਰਦੇ ਆ ਸਾਈ ਸਾਈ ਰਾਤ ਜਾਗਦੇ ਰਹਿੰਦੇ ਆ ਦਿਨੇ ਵੀ ਤਿੰਨ-ਤਿੰਨ ਦੀਵਾਨ ਵੀ ਲਗਾਤਾਰ ਲਾਉਂਦੇ ਆ ਬਹੁਤ ਵੱਡੀ ਮਹਾਰਾਜ ਦੀ ਕਿਰਪਾ ਸਾਡੇ ਪਿੰਡ ਨੂੰ ਜੋੜਿਆ ਹੋਇਆ ਕੀਰਤਨ ਦੇ ਨਾਲ ਅਸੀਂ ਇਹਨਾਂ ਦੇ ਧੰਨਵਾਦੀ ਆ ਹਾਂਜੀ ਭਾਈ ਗੁਰੂ ਜੀ ਕਾ ਖਾਲਸਾ ਭਾਈ ਗੁਰੂ ਜੀ ਕੀ ਫਤਿਹ ਸ੍ਰੀ ਮਨਸੰਤ巴巴 ਰਵਿੰਦਰ ਸਿੰਘ ਜੋਨੀ ਜਿਸ ਜਸਦਾਂ ਤੋਂ ਉਸ ਦਿਨ ਤੋਂ ਇਹਨਾਂ ਦੀ ਸੇਵਾ ਕਰਦੇ ਆਂ ਉਸ ਦਿਨ ਤੋਂ ਦਵਾਈ ਬੁੱਡੀ ਦਾ ਸਾਰਾ ਇਲਾਜ ਜੋ ਵੀ ਉਹ ਦਸ ਕਰ ਰਿਹਾ ਬਿਲਕੁਲ ਨਸ਼ਲੀ ਕੋਈ ਗੱਲਬਾਤ ਨਹੀਂ ਚਿੱਟੇ ਤੋਂ ਤਾਂ 100 ਕਿਲੋਮੀਟਰ ਦੂਰ ਮੰਨ ਕੇ ਚੱਲੋ ਚਿੱਟੇ ਦਾ ਕੋਈ ਨਾਮੋ ਨਿਸ਼ਾਨ ਨਹੀਂ ਜੋ ਲੱਗੇ ਜਾਂ ਉਹ ਬੇਬੁਨਿਆਦ ਹੈ ਬਾਬੇ ਦਾ ਕਥਾ ਦੀਤਨ ਬਹੁਤ ਵਧੀਆ ਅਸੀਂ ਸਾਰਾ ਪਰਿਵਾਰ ਇਹ ਨਾਲ ਜੁੜਿਆ ਮੱਠ ਤੋਂ ਅੱਜ ਵੀ ਜੁੜਿਆ ਹੈ ਇਸ ਤਰ੍ਹਾਂ ਨਾ ਜੇ ਬੱਤਿ ਵਾਲੀ ਕੋਈ ਵੀ ਗੱਲ ਨਹੀਂ ਜੋ ਕਹਿੰਦਾ ਤੁਸੀਂ ਬਹੁਤ ਵੱਡੀ ਭੁੱਲ ਹੈ ਗਲਤੀ ਹੈ ਇੱਥੇ ਆਓ ਅਸਥਾਨ ਤੇ ਦਰਸ਼ਨ ਕਰੋ ਸੱਚਖੰਡ ਦਰਸ਼ਨ ਕਰੋ ਤੁਹਾਨੂੰ ਆਪੇ ਹੀ ਸ਼ਾਂਤੀ ਮਿਲ ਤੁਹਾਨੂੰ ਪਤਾ ਲੱਗ ਜਾਊਗਾ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕਅਪ ਕਰਾਓ ਜੇ ਚਿੱਟਾ ਇੱਕ ਦਾਣਾ ਵੀ ਚਿੱਟੇ ਦਾ ਨਿਕਲਿਆਵੇ ਸਰੀਰ ਵਿੱਚੋਂ ਤੇ ਦਾਸ ਸਿਰ ਸਿਰ ਦੀ ਸ਼ਰਤ ਲਾ ਰਿਹਾ ਕਿ ਮੇਰਾ ਸਿਰ ਕਲਮ ਕਰ ਦਿਓ ਪੰਥ ਨੂੰ ਮੈਂ ਕਹਿ ਰਿਹਾ ਵੀ ਮੇਰਾ ਸਿਰ ਕਤਲ ਕਰ ਦਿਓ ਵੀ ਜੇ ਦਾਸ ਦੇ ਖੋਣ ਵਿੱਚੋਂ ਚਿੱਟੇ ਦਾ ਨਾਮੂ ਨਿਸ਼ਾਨ ਵੀ ਨਿਕਲਿਆ ਆਵੇ ਆ ਦੂਸਰੀ ਅੱਗੇ ਸੁਣ ਲੋ ਸਾਰਿਆਂ ਨੂੰ ਹਾਂਜੀ ਮਾਸ਼ਕ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਦਾਸ ਗੁਰਮੀਤ ਸਿੰਘ ਬਾਬਾ ਰਵਿੰਦਰ ਸਿੰਘ ਜੋਨੀ ਜੀ ਨਾਲ 2005 ਤੋਂ ਜੁੜੇ ਹੋਏ ਆ ਉਦੋਂ ਮੈਂ ਸਾਫਤ ਸੂਰਤ ਵੀ ਨਹੀਂ ਸੀ ਬਾਬਾ ਜੀ ਦੀ ਕਰੇੜਾ ਨਾਲ ਦਾੜੀ ਕੇਸ ਰੱਖੇ ਤੇ 2014 ਵਿੱਚ ਅਮਰਤ ਸ਼ਾਕੇ ਮੈਂ ਗੁਰੂ ਵਾਲਾ ਬਣਿਆ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਬਾਬਾ ਜੀ ਤਬਲਾ ਸਿੱਖਣ ਦਾ ਸ਼ੌਂਕ ਆ ਇਹਨਾਂ ਨੇ ਕੀਰਤਨ ਸਿਖਾਇਆ ਕੀਰਤਨ ਦੀ ਦਾਤ ਦਿੱਤੀ ਹੈ ਹੁਣ ਸ਼ਾਮ ਦੇ ਟਾਈਮ 'ਤੇ ਆ ਕੇ ਹਾਜ਼ਰੀ ਭਰਦਾ ਬੜੀ ਮਿਹਰ ਹੈ ਸਤਿਗੁਰੂ ਨੇ ਕਿਰਪਾ ਕੀਤੀ ਹੈ ਬਾਬਾ ਜੀ ਦੀ ਪ੍ਰੇਰਣਾ ਸਰਕਾਰ ਨਸ਼ੇ ਪੱਤੇ ਤੋਂ ਦੂਰ ਰਹੇ ਆ ਆਪਣਾ ਵਧੀਆ ਜੀਵਨ ਗੁਜ਼ਰਬਸਰ ਕਰ ਰਹੇ ਆ ਮੈਂ ਟੀਚਰ ਦੀ ਡਿਊਟੀ ਕਰਦਾ ਜੀ ਬਾਬਾ ਜੀ ਨਾਲ ਸ਼ੁਰੂ ਤੋਂ ਰਹੇ ਆ ਜੇ ਕੋਈ ਐਹੋ ਜੀ ਗੱਲ ਹੁੰਦੀ ਤਾਂ ਕਦੋਂ ਦੇ ਪਾਸੇ ਹੋ ਜਾਂਦੇ ਪਰ ਅੱਜ ਤੱਕ ਐਹੋ ਜੀ ਗੱਲ ਨਾ ਦੇਖੀ ਹੈ ਨਾ ਕਦੇ ਸੁਣੀ ਹੈ ਅਲਜਾਮ ਲਾ ਦੇਣਾ ਤੇ ਉਹਨੂੰ ਸਾਬਤ ਕਰਨਾ ਬਹੁਤ ਦੂਰ ਦੀਆਂ ਗੱਲਾਂ ਹੁੰਦੀਆਂ ਨੇ ਜੀ ਸੋਸ਼ਲ ਮੀਡੀਆ ਜਮਾਨਾ ਸਾਧ ਸੰਗਤ ਇਹਨੂੰ ਚੰਗੇ ਸੇਧ ਦੇਣ ਲਈ ਵਰਤੀਏ ਨਾ ਕਿ ਇਹਦੀਆਂ ਅਫਵਾਹਾਂ ਫਲਾਉਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਪ੍ਰਿੰਤ ਸਿੰਘ ਤਖਾਨਵਾਦ ਤੋਂ ਜੋ ਬਾਬਾ ਜੋਂਮੀ ਨਾਲ 2005 ਤੋਂ ਜੁੜੇ ਹੋਏ ਆ ਇਸ ਘਰ ਤੇ ਅਸੀਂ ਸੰਗੀਆਂ ਬਾਬਾ ਜੀ ਦੇ ਸੰਗੀਆਂ ਆ ਫਰਾਂਜ ਤੇ ਕਰਾ ਸੀ ਬਾਬਾ ਜੀ ਨੂੰ ਕੋਈ ਨਹਾਆ ਕਰਦੇ ਨਹੀਂ ਵੇਖਿਆ ਬਾਬਾ ਜੀ ਕੋਲ ਆਥਨ ਸਵੇਰ ਅਸੀਂ ਹਾਇਰੀ ਭਰਦੇ ਆ ਇਹ ਜੋ ਦੋਸ਼ ਲਾਇਆ ਬੇਬੁਨਿਆਦ ਆ ਇੰਨੀ ਕੋਈ ਬੇਨਤੀ ਕਰਦੇ ਖੇਮਾ ਆਜਾਏਕਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਧੋਨੀ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਸਾਡੇ ਪਿੰਡ ਦਿਖਾਣ ਵੱਦ 2005 ਦੇ ਵਿੱਚ ਆਏ ਆ ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀ ਉਦੋਂ ਮੇਰੀ ਵੀ ਕੋਈ ਉਮਰ 14-15 ਸਾਲ ਦੀ ਹੁੰਦੀ ਸੀਗੀ ਤੇ ਮੇਰੇ ਵੀ ਮਤਲਬ ਕਟਿੰਗ ਹੁੰਦੀ ਸੀ ਤੋ ਬਾਬਾ ਜੀ ਉਥੇ ਗੁਰਦੁਆਰਾ ਭਾਈਵਾਲਾ ਸਹਿਬ ਤੋਂ ਪਹਿਲਾਂ ਆਏ ਸੀ ਤੇ ਚਲੋ ਅਸੀਂ ਇਹਨਾਂ ਦੇ ਨਾਲ ਜੁੜੇ ਜੁੜਾ ਰੱਖਿਆ ਤੇ ਉਸ ਤੋਂ ਬਾਅਦ ਦੇ ਵਿੱਚ ਬਾਬਾ ਜੀ ਨੇ ਸਾਨੂੰ ਕਿਹਾ ਵੀ ਤੁਸੀਂ ਜੁੜਾ ਰੱਖੋ ਚਲੋ ਮਹਾਰਾਜ ਦੀ ਕਿਰਪਾ ਹੋਈ ਆ ਤੇ ਜੁੜਾ ਰੱਖਿਆ ਤੇ ਉਸ ਤੋਂ ਬਾਅਦ ਬਾਬਾ ਜੀ ਨੇ ਠਾਰ ਦੀ ਸੇਵਾ ਸੰਭਾਲੀ ਅਸੀਂ ਉਸ ਤੋਂ ਬਹੁਤ ਟਾਈਮ ਤੋਂ ਇੱਥੇ ਦੀਵਾਨਾ ਦੇ ਵਿੱਚ ਵੀ ਹਰ ਸਗਰਾਂਤ ਤੇ ਪਹੁੰਚਦੇ ਆਂ ਪਰ ਇਹੋ ਜੀ ਗੱਲਬਾਤ ਨਾ ਕਿਤੇ ਅੱਜ ਤੱਕ ਸੁਣੀ ਆ ਨਾ ਕਿਤੇ ਦੇਖਿਆ ਵਾ ਉਕੇ ਦੇਖੇ ਤੋਂ ਬਿਨੇ ਕੰਨੀ ਸੁਣਿਆ ਤੇ ਅੱਖੀ ਦੇਖੇ ਦਾ ਬਹੁਤ ਫਰਕ ਹੁੰਦਾ ਵਾ ਸੁਣੀਆਂ ਫੜਾਈਆਂ ਗੱਲਾਂ ਜਿਹੜੀਆਂ ਹੁੰਦੀਆਂ ਵਾ ਉਹ ਬੇਬਨਾਦ ਹੁੰਦੀਆਂ ਵਾ ਸੋ ਬਦਨਾਮ ਕਰਨ ਇੱਕ ਸਾਸ਼ ਦੇ ਤਹਿਤ ਆਪਾਂ ਮੰਨਦੇ ਆ ਤੇ ਸੋ ਇਹ ਗੱਲਾਂ ਫਾਲਤੂ ਦੀਆਂ ਗੱਲਾਂ ਵਾ ਰੋਲ ਸਾਡੇ ਕੀਰਤਨ ਦੀ ਸੇਵਾ ਕਰਦੇ ਆ ਬਾਬਾ ਜੀ ਇੱਥੇ ਦਵਾਨ ਲੱਗਦੇ ਆ ਪੂਰਾ ਰੌਣਕ ਮੇਲਾ ਇੱਥੇ ਸਾਡੇ ਲੱਗਦਾ ਵਾ ਕੋਈ ਉਹੋ ਜੀ ਗੱਲ ਨਹੀਂ ਕੀ ਸੋ ਸੰਗਤਾਂ ਨੂੰ ਬੇਨਤੀ ਆ ਕਿ ਭਾਈ ਝੂਠੀਆਂ ਫਾਹਾਂ ਦੇ ਵਿੱਚ ਨਾ ਆਉਣ ਸੋ ਇਸੇ ਤਰ੍ਹਾਂ ਬਾਬਾ ਜੀ ਸੇਵਾ ਕਰਦੇ ਰਹਿਣ ਹੁੰਦੀਆਂ ਜਾਂਦੀਆਂ ਰਹਦੀਆਂ ਹੋ ਜੀਆਂ ਅਭੀਆਂ ਨਵੀਆਂ ਤੇ ਮਹਾਰਾਜ ਕਰਨ ਵਾਲਾ ਵਾ ਚੜਦੀ ਕਲਾ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਸਾਧ ਸੰਗਤ ਜੀ ਮੈਂ ਆਪਦੇ ਮੂੰਹ ਆਪਦੀ ਸਫਾਈ ਨਹੀਂ ਦਿੰਦਾ ਇਹ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਮੈਂ ਤਾਂ ਬਹੁਤ ਛੋਟਾ ਸੀ ਮੇਰੇ ਦਾਦੀ ਫੁੱਟ ਦੀ ਸੀ ਜਦੋਂ ਮੈਂ ਤਾਂ ਖਾਣ ਵੱਧ ਆਇਆ ਇਹਨਾਂ ਨੇ ਪਾਲਿਆ ਮੈਨੂੰ ਇੱਕ ਸੰਗ ਦਾ ਇਹਨਾਂ ਨੇ ਹੁਣ ਤੱਕ ਸੰਭਿਆ ਪ੍ਰਸ਼ਾਦਾ ਪਾਣੀ ਹਰ ਸੇਵਾ ਨਿਭਾ ਰਹੇ ਹੈ ਮਹਾਰਾਜ ਜੀ ਨੂੰ ਖੂਬ ਚੜ੍ਹਦੀ ਕਲਾ ਬਖਸ਼ਣ ਕਿਉਂਕਿ ਅਸੀਂ ਗੁਰੂ ਘਰੇ ਖੜ ਕੇ ਬਿਆਨ ਦੇ ਰਹੇ ਆ ਇਹਦੇ ਵਿੱਚ ਕੋਈ ਝੂਠੀਆਂ ਗੱਲਾਂ ਨਹੀਂ ਐ ਇਹੀ ਬੇਨਤੀ ਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ